ਨਗਰ ਪੰਚਾਇਤ ਰਾਜਾਸਾਂਸੀ ਵਿਖੇ ਐਸਡੀਐਮ ਲੋਪੋਕੇ ਵੱਲੋਂ ਗਣਤੰਤਰਤਾ ਦਿਵਸ ਮੌਕੇ ਰਾਸ਼ਟਰੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਵੱਖ-ਵੱਖ ਸਕੂਲਾਂ ਤੋਂ ਆਏ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ, ਜਿਸ ਵਿੱਚ ਬਲਦੇਵ ਸਿੰਘ ਮਿਆਦੀਆਂ, ਚੇਅਰਮੈਨ ਪਨਗ੍ਰੇਨ ਪੰਜਾਬ, ਵਰੁਣ ਰਾਜਾਸਾਂਸੀ, ਚੇਅਰਮੈਨ ਮਾਰਕੀਟ ਕਮੇਟੀ ਚੋਗਾਵਾਂ, ਪਰਮਪ੍ਰੀਤ ਸਿੰਘ, ਤਹਿਸੀਲਦਾਰ ਲੋਪੋਕੇ, ਜਸਵਿੰਦਰ ਸਿੰਘ, ਨਾਇਬ ਤਹਿਸੀਲਦਾਰ ਰਾਜਾਸਾਂਸੀ, ਹਰਚੰਦ ਸਿੰਘ, ਐਸਐਚਓ ਰਾਜਾਸਾਂਸੀ, ਜਗਤਾਰ ਸਿੰਘ, ਈਓ ਨਗਰ ਪੰਚਾਇਤ ਰਾਜਾਸਾਂਸੀ, ਮੈਡਮ ਕੁਲਬੀਰ ਕੌਰ, ਗਰਲ ਸਕੂਲ ਰਾਜਾਸਾਂਸੀ, ਹਰਦੇਵ ਸਿੰਘ ਸ਼ੀਨਾ, ਬਲਾਕ ਪ੍ਰਧਾਨ, ਦਿਆਲ ਸਿੰਘ ਰਾਜਾਸਾਂਸੀ ਤੋਂ ਇਲਾਵਾ ਇਲਾਕੇ ਦੇ ਮੋਹਤਬਰ ਵਿਅਕਤੀ ਅਤੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਹਾਜ਼ਰ ਸਨ।
ਗਾਰਡ ਬਗਲ ਛੱਤ ਗਾਰਡ ਵਿਸਰਜਨ।
ਕੁਮਾਰ, ਚੇਅਰਮੈਨ ਮਾਰਕੀਟ ਕਮੇਟੀ ਰਾਜਾਸਾਂਸੀ, ਸਰਦਾਰ ਪਰਮਪ੍ਰੀਤ ਸਿੰਘ ਜੀ ਗੁਰਾਇਆ, ਤਹਿਸੀਲਦਾਰ ਲੋਪੋਕੇ, ਸਰਦਾਰ ਜਸਵਿੰਦਰ ਸਿੰਘ ਜੀ, ਨਾਇਬ ਤਹਿਸੀਲਦਾਰ ਰਾਜਾਸਾਂਸੀ, ਸਰਦਾਰ ਗੁਰਿੰਦਰਪਾਲ ਸਿੰਘ ਨਾਗਰਾ, ਡੀਐਸਪੀ ਸਾਹਿਬ, ਸਰਦਾਰ ਗੁਰਿੰਦਰ ਸਿੰਘ, ਐਸਡੀਓ ਸਾਹਿਬ, ਸਰਦਾਰ ਜਗਤਾਰ ਸਿੰਘ, ਈਓ ਸਾਹਿਬ, ਸਰਦਾਰ ਹਰਚਰਨ ਸਿੰਘ, ਐਸਐਚਓ ਸਾਹਿਬ, ਸ਼੍ਰੀ ਸੁਦੇਸ਼ ਕੁਮਾਰ ਅਰੋੜਾ ਜੀ, Principal, Government Senior Secondary School ਲੜਕੇ।
ਖਾਸ ਤੌਰ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਵੱਲੋਂ ਵਸਾਏ ਨਗਰ। ਆਪਾਂ ਜਾਣਦੇ ਹਾਂ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਹਾਸਲ ਕਰਨ ਤੋਂ ਬਾਅਦ ਸਾਡੇ ਦੇਸ਼
का उन्नति का प्यार का चमन, इसके वास्ते निसार।
ਮਾਰਕੀਟ ਕਮੇਟੀ ਰਾਜਾਸਾਂਸੀ। ਪਰਿਵਾਰ ਤੋਂ ਸਰਦਾਰ ਕਸ਼ਮੀਰ ਸਿੰਘ, ਜੋ ਕਿ ਉਹਨਾਂ ਦੇ ਸੁਪੁੱਤਰ ਨੇ, ਬੱਚੀਵਿੰਡ ਚੋਗਾਵਾਂ ਤੋਂ। ਕਰ- ਕਰਤਾਰ ਸਿੰਘ ਦੀ ਫੈਮਿਲੀ ਤੋਂ ਸਰਦਾਰ ਸੁਖਦੇਵ ਸਿੰਘ, ਜੋ ਕਿ ਉਹਨਾਂ ਦੇ ਸੁਪੁੱਤਰ ਨੇ, ਰਾਜਾਸਾਂਸੀ।
ਆ ਵੇਖਿਓ ਸਰ।
Sardar Jagtar Singh, Sardar Jagtar Singh Singh E O Rajasansi.
ਇੱਧਰ ਵੇਖਿਓ ਸਰ,
ਇੱਧਰ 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 ਵੇਖਿਓ।
ਸਿੰਦਾ ਸਾਹਿਬ ਵੇਖਿਓ।
ਸਰਦਾਰ
ਮੋਬਾਈਲ ਪਿੱਛੇ ਰੱਖ ਮੜਾ ਹੈ।
ਗੁਰਿੰਦਰ ਸਿੰਘ ਐਸਡੀਓ ਸਾਹਿਬ, ਸਰਦਾਰ ਹਰਚਰਨ ਸਿੰਘ ਐਸਐਚਓ ਸਾਹਿਬ ਰਾਜਾਸਾਂਸੀ।
ਨਾ ਹੀ ਗਲਤ ਬੋਲਦੇ ਤੇ
Missus Kamaljit Kaur, Principal, Government Senior Secondary School Girls, Rajasansi.
Photo ਪਿੱਛੇ ਹਨੇਰਾ ਜੀ ਥੋਂ ਡਿਆ, ਇੱਥੋਂ ਸਾਫ਼ ਹੁੰਦੀ।
ਇਹ ਤੇ ਵੱਟ ਕੱਢਣ ਡਿਆ। ਵੇਖੀ ਇੱਥੇ ਆ ਬਾਅਦ ਜਦੋਂ ਫੋਟੋ ਖਿੱਚਣੀ ਨੂੰ ਨੱਪ ਦੇ।
ਇਹ ਵੀ ਕੱਢ ਦੇਣੇ ਥੋੜਾ ਜਿਹਾ।
Shri Sudesh Kumar Arora ji, Principal, Government Senior Secondary.
ਨਹੀਂ, ਤੂੰ ਆਪਣਾ ਕੰਮ ਆਪੇ ਕਰ।
Mister Tarvan Kumar,
ਇੱਧਰ ਵੇਖਿਓ।
Sardar Shamsher Singh Bal, B D P O.
Short ਕਰ ਲੈ, ਸ਼ਾਰਟ। ਹੂੰ
ਸ਼੍ਰੇਣੀ ਵਿੱਚ Missus Kulbir Kaur, Girl Senior Secondary School, Rajasansi.
ਨਹੀਂ ਲਾ ਚੱਲ।
ਤੇ ਸ਼ਾਮ ਸਿੰਘ ਨੇ ਹਰਸ਼ਾ ਸ਼ੀਨਾ।
ਬੜਾ ਬੜਾ ਉੱਤੋਂ ਬੰਦ ਕਰ, ਕੀ ਕਰਦਾ?
ਫੋਟੋ ਖਿੱਚਣ ਡਿਆ।
ਚੱਲ ਠੀਕ।
ਠੀਕ ਹੈ।
ਅੱਧੇ ਕੁ ਸੌ ਅੱਧਾ ਪੌਣਾ ਸੌ।
Shri Baldev Singh, constable constable parade
ਚੱਲ ਚੱਲ, ਫੋਟੋ ਲਾ, ਫੋਟੋ ਫੋਟੋ ਲਾ ਰਹਿੰਦੇ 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 ਕਰ ਲੈ।
supervisor.
Photo ਲਾ ਦੇ।
Sardar Arshdeepak Singh, clerk S D.
ਚੱਲ ਬੜਾ ਹਾਂ।
ਉਹ ਉਹ ਲਾਈਵ ਚਲਾਇਆ ਸੀ ਉਹਨਾਂ ਕੋਲ ਗੱਲਾਂ ਵਿੱਚ
Miss Sakshi, computer operator Sansi.
ਇਹ ਨਹੀਂ ਕਰਨਾ। ਹੂੰ ਬੰਦ ਕਰ, ਬੰਦ ਕਰ ਦੇ।
Sardar Kartar Singh, reader,
ਐਡਾ ਲੰਮਾ
ਹੋਣ ਡਿਆ ਹੋਣ ਡਿਆ ਹੋਣ।
Tehsildar Lopoke.
ਕੋਈ ਨਹੀਂ, ਇਹਨਾਂ ਦੇ ਹੋਣ ਦੇ।
ਇਹਨੇ ਜ਼ਿਆਦਾ ਲੰਮਾ ਹੋਣਾ।
Manbir Singh, electrician,
ਬੰਦ ਬੰਦ ਕਰ ਦੇ, ਬੰਦ ਕਰ ਦੇ।
ਇਹ ਕੀ ਬਣਦਾ?
Rajasansi.
Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਛੱਬੀ ਜਨਵਰੀ ਰਿਪਬਲਿਕ ਡੇ ਜਿਹੜਾ ਅੱਜ ਰਾਜਾਸਾਂਸੀ ਦੇ ਕਮੇਟੀ ਦਫ਼ਤਰ, ਮਾਰਕੀਟ ਕਮੇਟੀ ਦਫ਼ਤਰ ਰਾਜਾਸਾਂਸੀ ਦੇ ਵਿੱਚ ਜਿਹੜਾ ਕਿ ਮਨਾਇਆ।
ਪਿੱਛੇ ਹੋ ਮਾੜਾ ਜਿਹਾ, ਪਿੱਛੇ ਹੋ ਮਾੜਾ ਜਿਹਾ।
ਸੋ ਸਾਰੇ ਹੀ ਜਿੰਨੇ ਮਹਿਮਾਨ ਇੱਥੇ ਪਹੁੰਚੇ ਸੀ, ਸਾਰਿਆਂ ਨੂੰ ਜੀ ਆਇਆਂ ਆਖੋ ਔਰ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਜਿਹੜੀਆਂ ਕਿ ਲੱਖ ਲੱਖ ਅਸੀਂ ਵਧਾਈਆਂ ਦਿੰਦੇ ਹਾਂ ਔਰ ਨਾਲ ਹੀ ਅਸੀਂ ਉਸ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਸਾਡੇ ਪੁਰਖਾਂ ਨੇ ਸ਼ਹੀਦ ਹੋ ਕੇ ਸਾਡੇ ਪੰਜਾਬ ਨੂੰ ਜਿਹੜਾ ਆਜ਼ਾਦ ਕਰਵਾਇਆ ਸੀ, ਸਾਨੂੰ ਉਹਨਾਂ ਦੇ ਉੱਪਰ ਜਿਹੜਾ ਕਿ ਚੱਲਣ ਦਾ ਜਿਹੜਾ ਮਾਲਕ ਸਾਨੂੰ ਬਲ ਬਖਸ਼ਣ। ਸੋ ਇਹੀ ਆਸ ਕਰਦੇ ਹਾਂ ਕਿ ਸਾਰੇ ਪੰਜਾਬ ਵਾਸੀਆਂ ਕੋ, ਪੰਜਾਬੀਆਂ ਕੋ, ਆਪਣੇ ਭਰਾਵਾਂ ਕੋ, ਭੈਣਾਂ ਕੋ ਕਿ ਆਪਾਂ ਸਾਰੇ ਇਕਜੁੱਟ ਹੋ ਕੇ, ਇਕੱਠੇ ਹੋ ਕੇ ਜਿਹੜਾ ਭਗਤ ਸਿੰਘ ਹੁਣਾਂ ਸੁਪਨਾ ਦੇਖਿਆ ਸੀ ਰੰਗਲਾ ਪੰਜਾਬ ਦਾ, ਸੋ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਆਪਾਂ ਜਿਹੜਾ ਕਿ ਉਹ ਰੰਗਲਾ ਪੰਜਾਬ ਬਣਾਈਏ, ਤਾਂ ਕਿ ਊਚ ਨੀਚ ਦੇ ਜਾਂ ਕਿਸੇ ਜਾਤ ਪਾਤ ਦੇ ਚੱਕਰਾਂ ਦੇ ਵਿੱਚ ਨਾ ਪਈਏ। ਸੋ ਸਾਰਿਆਂ ਨੂੰ ਇਹੀ ਅਰਦਾਸ ਮਾਲਕ ਅੱਗੇ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਾਡੇ ਪੰਜਾਬ ਨੂੰ ਜਿਹੜਾ ਦਿਨ ਤੋਂ ਦਿਨ ਵੱਧ ਤੋਂ ਵੱਧ ਜਿਹੜਾ ਕਿ ਤਰੱਕੀਆਂ ਦੀਆਂ ਰਾਹਾਂ ਵੱਲ ਲੈ ਕੇ ਚੱਲੇ। ਧੰਨਵਾਦ ਜੀ।